ਹਜ਼ਾਰਾਂ ਸਿੱਖ ਸੰਗਤਾਂ ਨੇ ਘੇਰ ਲਈ Assam ਦੀ Dibrugarh ਜੇਲ੍ਹ। ਅੰਮ੍ਰਿਤਪਾਲ ਦੀ ਰਿਹਾਈ ਦੀ ਖਬਰ ਜਾਂ ਕਿਸੇ ਵੱਡੇ ਸਿਆਸਤੀ ਯੋਜਨਾ ਦੀ ਸ਼ੁਰੂਆਤ? ਅੱਜ ਸਵੇਰੇ Assam ਦੀ Dibrugarh ਜੇਲ੍ਹ ਦੇ ਬਾਹਰ ਅਚਾਨਕ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਦੀ ਭੀੜ ਲੱਗ ਗਈ। ਹੱਥਾਂ ਵਿੱਚ ਨਿਸ਼ਾਨ ਸਾਹਿਬ ਲਹਿਰਾਉਂਦੇ ਹੋਏ, ਅੰਮ੍ਰਿਤਪਾਲ ਨੂੰ ਰਿਹਾ ਕਰੋ ਦੇ ਨਾਅਰੇ ਲਾਉਂਦੇ ਹੋਏ ਇਹ ਸੰਗਤ ਉੱਥੇ ਪਹੁੰਚੀਆਂ, ਜਿੱਥੇ ਵੱਖਵਾਦੀ ਆਰੋਪਾਂ ਦੀ ਗ੍ਰਿਫਤਾਰੀ ਲਈ ਭਾਈ Amritpal Singh ਨੂੰ national security act N S A ਹੇਠ ਪਿਛਲੇ ਪੰਦਰਾਂ ਮਹੀਨਿਆਂ ਤੋਂ ਰੱਖਿਆ ਗਿਆ ਹੈ। ਪਰ ਸਵਾਲ ਇਹ ਨਹੀਂ ਕਿ ਇਹ ਸਧਾਰਨ ਰੋਸ ਪ੍ਰਦਰਸ਼ਨ ਸੀ, ਸਵਾਲ ਇਹ ਹੈ ਕਿ ਇਹ ਅਚਾਨਕ ਘਿਰਾਅ ਕਿਸ ਰਿਹਾਈ ਦੀ ਪੂਰੀ ਯੋਜਨਾ ਸੀ। ਅੰਦਰੂਨੀ ਸੂਤਰਾਂ ਮੁਤਾਬਕ Dibrugarh ਜੇਲ੍ਹ ਵਿੱਚ Amritpal Singh ਦੇ ਤਬਾਦਲੇ ਦੀ ਤਿਆਰੀ ਹੋ ਰਹੀ ਸੀ ਅਤੇ ਇਹ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਉਹਨਾਂ ਨੂੰ ਦਿੱਲੀ ਲਿਆਉਣ ਦੀ ਯੋਜਨਾ ਸੀ। ਪਰ ਜਿਵੇਂ ਹੀ ਇਹ ਸੂਚਨਾ ਬਾਹਰ ਆਈ, ਇੱਕਦਮ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਜੇਲ੍ਹ ਦੇ ਬਾਹਰ ਆ ਗਈ। ਇਹ ਗੱਲ ਸਾਫ਼ ਕਰਦੀ ਹੈ ਕਿ ਕੋਈ ਇਨਸਾਈਡ ਲੀਕ ਹੋਈ ਹੈ। ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਰੋਸ ਨਹੀਂ, ਸਗੋਂ ਇੱਕ ਚਤੁਰ ਚੇਤਾਵਨੀ ਸੀ। ਜੇ ਅੰਮ੍ਰਿਤਪਾਲ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਾਡੀ ਤਿਆਰੀ ਪੂਰੀ ਹੈ। ਪੰਜਾਬ ਦੇ ਕਈ ਵਿਧਾਇਕ ਅਤੇ ਸੰਸਦ ਮੈਂਬਰ ਵੀ ਇਸ ਮਾਮਲੇ ਤੇ ਚੁੱਪੀ ਤੋੜਦੇ ਹੋਏ ਕਹਿ ਰਹੇ ਨੇ ਕਿ ਐਨ ਐਸ ਏ ਦੇ ਬਹਾਨੇ ਇੱਕ ਨੌਜਵਾਨ ਨੂੰ ਕੈਦ ਕਰਨਾ ਹੁਣ ਦਰਿਆਵਾਂ ਤੋਂ ਬਾਹਰ ਹੋ ਗਿਆ ਹੈ। ਬਾਬਾ ਹਰਨਾਮ ਸਿੰਘ ਡੇਰਾ ਢੱਡਰੀਆਂ ਵਾਲੇ ਨੇ ਵੀ ਇਸ਼ਾਰਾ ਕੀਤਾ ਕਿ ਅਸੀਂ ਇਤਿਹਾਸਿਕ ਕਦਮ ਚੁੱਕਣ ਜਾ ਰਹੇ ਹਾਂ। ਸੂਤਰ ਦੱਸ ਰਹੇ ਨੇ ਕਿ Dibrugarh ਜੇਲ੍ਹ 'ਚ ਅੱਜ ਰਾਤ ਤੱਕ ਫੌਜ ਦੀ ਤਾਇਨਾਤੀ ਹੋ ਸਕਦੀ ਹੈ। ਪੁਲਿਸ ਨੇ ਸੰਗਤਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਪਰ ਸਿੰਘਾਂ ਨੇ ਹੱਥ ਉੱਪਰ ਚੜ੍ਹਾ ਕੇ ਕੇਵਲ ਸ਼ਾਂਤਮਈ ਅੰਦੋਲਨ ਜਾਰੀ ਰੱਖਿਆ। ਪਰ ਜੇਲ੍ਹ ਦੇ ਅੰਦਰ ਕੀ ਚੱਲ ਰਿਹਾ ਹੈ, ਇਹ ਅਜੇ ਵੀ ਗੁਪਤ ਹੈ। ਜਿਵੇਂ ਜ਼ਮਾਨੇ 'ਚ ਜੇਲ੍ਹ ਰਾਜਨੀਤਿਕ ਇਨਕਲਾਬਾਂ ਕੇਂਦਰ ਬਣਦੀਆਂ ਰਹੀਆਂ ਨੇ, ਕੀ ਅੰਮ੍ਰਿਤਪਾਲ ਦੀ ਕੈਦ ਵੀ ਕਿਸੇ ਨਵੇਂ ਪੰਜਾਬੀ ਜਥੇਬੰਦੀ ਅੰਦੋਲਨ ਦੀ ਸ਼ੁਰੂਆਤ ਬਣੇਗੀ? ਕੱਲ੍ਹ ਤੱਕ ਇੱਕ ਬੰਦ ਕਮਰੇ ਵਿੱਚ ਸੀ ਭਾਈ ਸਾਹਿਬ ਤੇ ਅੱਜ ਸਾਰੀ ਜਨਤਾ ਦੇ ਹਮਦਰਦ ਬਣ ਚੁੱਕੇ ਨੇ। ਅਸਲ ਤਸਵੀਰ ਅਜੇ ਪੂਰੀ ਤਰ੍ਹਾਂ ਸਾਹਮਣੇ ਨਹੀਂ ਆਈ, ਪਰ ਜੇਕਰ ਇਹ ਘਿਰਾਅ ਰੋਜ਼ ਵੱਧਦਾ ਰਿਹਾ ਤਾਂ ਭਾਰਤ ਸਰਕਾਰ ਨੂੰ ਆਪਣੇ ਫੈਸਲੇ ਤੇ ਇੱਕ ਵਾਰੀ ਨਹੀਂ, ਕਈ ਵਾਰ ਸੋਚਣਾ ਪਵੇਗਾ। ਅਗਲੀ ਖਬਰ ਦੀ ਉਡੀਕ ਕਰੋ, ਕਿਉਂਕਿ ਇਹ ਸਿਰਫ ਸ਼ੁਰੂਆਤ ਹੈ। ਤਾਂ ਮੇਰੇ ਪਿਆਰੇ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਉਮੀਦ ਕਰਦਾ ਹਾਂ ਕਿ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਦੇ ਬਟਨ ਤੇ ਵੀ ਦੱਬ ਦਿਓ, ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਜਲਦ ਹੀ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ।